ਹਾਲ ਹੀ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਖੁਸ਼ ਕਰਨ ਦੇ ਲਈ ਕਣਕ ਤੇ ਨਿਊਨਤਮ ਸਮਰਥਨ ਮੁੱਲ MSP ਦਾ ਐਲਾਨ ਜੋ ਉਹ ਕਰ ਦਿੱਤਾ ਗਿਆ ਹੈ ਤੇ ਮੋਦੀ ਸਰਕਾਰ ਨੇ ਇਸ ਨੂੰ ਕਿਸਾਨਾਂ ਲਈ ਦੀਵਾਲੀ ਦਾ ਤੋਹਫਾ ਕਿਹਾ ਹੈ। ਇਸ ਦੇ ਜਵਾਬ ਦੇ ਵਿੱਚ ਹੀ ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨੇਤਾ ਸਰਵਣ ਸਿੰਘ ਪੰਧੇਰ ਨੇ ਕੇਂਦਰ ਸਰਕਾਰ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ ਤੇ ਸੁਨੇਹੇ ਦੇ ਵਿੱਚ ਕਿਸਾਨ ਆਗੂ ਪੰਧੇਰ ਨੇ ਇਹ ਕਿਹਾ ਕੇਂਦਰ ਸਰਕਾਰ ਨੂੰ ਕਿ ਕਰਾਰੀਆਂ ਕਰਾਰੀਆਂ ਵੀ ਕੇਂਦਰ ਸਰਕਾਰ ਨੂੰ ਸੁਣਾਈਆਂ ਨੇ। ਤੇ ਪੰਧੇਰ ਨੇ ਅੱਗੇ ਇਹ ਕਿਹਾ ਕਿ ਕੇਂਦਰ ਸਰਕਾਰ MSP ਵਾਧੇ ਦਾ ਪ੍ਰਚਾਰ ਕਰਕੇ ਇਸ ਨੂੰ ਦੀਵਾਲੀ ਦਾ ਤੋਹਫਾ ਕਹਿ ਰਹੀ ਆ। ਸਰਕਾਰ ਕਹਿ ਰਹੀ ਆ ਕਿ ਇਸ ਨੇ 100% ਵਾਧਾ ਕੀਤਾ, ਪਰ ਇਹ ਗਲਤ ਪ੍ਰਚਾਰ ਆ। ਹਕੀਕਤ ਦੇ ਵਿੱਚ MSP ਵਿੱਚ 100 ਨਹੀਂ, ਸਿਰਫ 6.5% ਵਾਧਾ ਹੋਇਆ। ਹਰ ਸਾਲ ਕੇਂਦਰ ਸਰਕਾਰ ਖਰੀਫ ਤੇ ਰੱਬੀ ਮੌਸਮ ਤੋਂ ਪਹਿਲਾਂ ਫਸਲਾਂ ਲਈ MSP ਦਾ ਐਲਾਨ ਕਰਦੀ ਆ। ਸਾਲ 2025-26 ਦੀ ਖਰੀਦ ਲਈ ਕੇਂਦਰ ਸਰਕਾਰ ਨੇ ਕਣਕ ਦਾ ਰੇਟ 160 ਰੁਪਏ ਵਧਾ ਦਿੱਤਾ। ਇਸ ਦੇ ਨਾਲ ਮੰਡੀਆਂ ਵਿੱਚ ਕਣਕ ਇਸ ਵਾਰ 2585 ਰੁਪਏ ਦੇ ਵਿੱਚ ਵੇਚੀ ਜਾਵੇਗੀ ਤੇ ਬੀਤੇ ਸਾਲ ਇਸ ਦਾ ਰੇਟ 2425 ਰੁਪਏ ਸੀ। ਕਿਸਾਨ ਲੀਡਰ ਸਰਵਣ ਪੰਧੇਰ ਦਾ ਕਹਿਣਾ ਕਿ ਉਹਨਾਂ ਨੂੰ MSP ਤੇ ਕਾਨੂੰਨੀ ਗਾਰੰਟੀ ਚਾਹੀਦੀ ਆ, ਨਾ ਕਿ ਹਰ ਸਾਲ ਹੋਣ ਵਾਲੀ ਨਿਮਨ ਮਾਤਰਾ ਦੀ ਵਾਧਾ। ਇਹ ਕਿਸਾਨਾਂ ਨੂੰ ਸਿਰਫ ਉਲਝਣ ਦੇ ਵਿੱਚ ਪਾਉਣ ਵਾਲੀ ਨੀਤੀ ਆ। ਜੇ MSP ਤੇ ਕਾਨੂੰਨੀ ਗਾਰੰਟੀ ਮਿਲਦੀ ਆ ਤਾਂ ਕਿਸਾਨਾਂ ਨੂੰ ਫਸਲ ਦੀ ਲਾਗਤ ਨਿਕਾਲਣ ਦੇ ਬਾਅਦ ਵੀ MSP ਵਾਧੇ ਦਾ ਫਾਇਦਾ ਮਿਲਦਾ। ਕੇਂਦਰ ਸਰਕਾਰ 100% MSP ਵਧਾਉਣ ਦਾ ਦਾਅਵਾ ਕਰਕੇ ਗਲਤ ਪ੍ਰਚਾਰ ਕਰ ਰਹੀ ਹੈ ਤੇ ਅਸਲ ਵਾਧਾ ਸਿਰਫ 6.60% ਆ, ਜਦੋਂ ਕਿ ਚਨੇ ਤੇ ਸੂਰਜਮੁਖੀ ਤੋਂ ਕੋਈ ਫਾਇਦਾ ਨਹੀਂ ਆ। ਪੰਧੇਰ ਦੇ ਮੁਤਾਬਕ ਜੌਂ, ਸੂਰਜਮੁਖੀ, ਚਨੇ ਤੇ ਮਸੂਰ ਦੀ MSP ਵਿੱਚ 4 ਤੋਂ ਜਿਹੜਾ 10% ਤੱਕ ਦਾ ਵਾਧਾ ਹੋਇਆ, ਪਰ ਪੰਜਾਬ ਵਿੱਚ ਕਿਸਾਨਾਂ ਨੂੰ ਇਸ ਦਾ ਕੋਈ ਫਾਇਦਾ ਨਹੀਂ। ਇੱਥੇ ਇਹ ਫਸਲਾਂ ਖਰੀਦੀਆਂ ਨਹੀਂ ਜਾਂਦੀਆਂ। ਉਦਾਹਰਨ ਦੇ ਲਈ ਜੌਂ ਦੀ ਕੀਮਤ 6540 ਰੁਪਏ ਆ, ਪਰ ਪੰਜਾਬ ਵਿੱਚ ਇਹ 3000 ਰੁਪਏ ਪ੍ਰਤੀ ਕੁਇੰਟਲ ਵੀ ਨਹੀਂ ਵਿਕਦੀ। ਪੰਧੇਰ ਨੇ ਅੱਗੇ ਕਿਹਾ ਕਿ ਕਿਸਾਨ ਚਾਹੁੰਦੇ ਨੇ ਕਿ MSP ਕਿਸਾਨ ਦੀ ਲਾਗਤ ਦੇ 50% ਦੇ ਅਨੁਸਾਰ ਵਧਾਈ ਜਾਵੇ। ਸਵਾਮੀਨਾਥਨ ਕਮੇਟੀ ਨੇ ਇਹ ਵੀ ਸਿਫਾਰਿਸ਼ ਕੀਤੀ ਸੀ ਕਿ ਪੰਧੇਰ ਨੇ ਦੱਸਿਆ ਕਿ ਮਜ਼ਦੂਰੀ, ਖਾਦ, ਮਸ਼ੀਨਰੀ ਤੇ ਟਰੈਕਟਰਾਂ ਦੇ ਰੇਟ ਵਧ ਰਹੇ ਨੇ, ਜਿਸ ਨਾਲ ਖੇਤੀ ਦੀ ਕੁੱਲ ਲਾਗਤ ਵੀ ਵਧ ਰਹੀ ਹੈ। ਇਸ ਦੇ ਲਾਗਤ ਦੇ ਅਨੁਸਾਰ MSP ਵਧਾਈ ਜਾਣੀ ਚਾਹੀਦੀ ਆ। ਇਸ ਲਈ ਉਹ MSP ਤੇ ਕਾਨੂੰਨੀ ਗਾਰੰਟੀ ਦੀ ਮੰਗ ਕਰ ਰਹੇ ਨੇ। ਪੰਜਾਬ ਵਿੱਚ 35 ਲੱਖ ਹੈਕਟੇਅਰ 'ਚ ਕਣਕ ਦੀ ਬਿਜਾਈ ਹੁੰਦੀ ਹੈ। ਇੱਥੇ 12 ਲੱਖ ਕਿਸਾਨ ਪਰਿਵਾਰ ਸਿੱਧੇ ਖੇਤੀ ਨਾਲ ਜੁੜੇ ਹੋਏ ਨੇ। ਬੀਤੇ ਸਾਲ ਹੀ 181 ਮੈਟ੍ਰਿਕ ਟਨ ਗੇਹੂੰ ਉਤਪਾਦਿਤ ਹੋਇਆ। ਕੇਂਦਰੀ FCI ਦੇ ਨਾਲ ਪੰਜਾਬ ਦੀ ਚਾਰ ਸਰਕਾਰੀ ਏਜੰਸੀਆਂ ਵੀ ਜਿਹੜੀ ਕਣਕ ਦੀ ਖਰੀਦ ਕਰਦੀਆਂ ਨੇ। ਤੇ ਦੂਜੇ ਪਾਸੇ ਗੱਲ ਹੁਣ ਆਪਾਂ ਕੇਂਦਰ ਸਰਕਾਰ ਦੀ ਕਰਦੇ ਹਾਂ ਕਿ ਕੇਂਦਰ ਸਰਕਾਰ ਨੇ ਜਿਹੜਾ ਘਰੇਲੂ ਉਤਪਾਦਨ ਨੂੰ ਹੁਲਾਰਾ ਦੇਣ ਲਈ ਤੇ ਕਿਸਾਨਾਂ ਨੂੰ ਲਾਹੇਵੰਦ ਕੀਮਤਾਂ ਯਕੀਨੀ ਬਣਾਉਣ ਦੇ ਇਰਾਦੇ ਦੇ ਨਾਲ ਬੁੱਧਵਾਰ ਨੂੰ ਸਾਲ 2026 ਤੇ 27 ਲਈ ਕਣਕ ਦੇ ਘੱਟੋ ਘੱਟ ਸਮਰਥਨ ਮੁੱਲ MSP ਦੇ ਵਿੱਚ 160 ਰੁਪਏ ਦਾ ਵਾਧਾ ਕੀਤਾ। ਸਮਰਥਨ ਮੁੱਲ 'ਚ 6.59% ਦੇ ਵਾਧੇ ਨਾਲ ਕਣਕ ਦਾ ਭਾਅ 2585 ਰੁਪਏ ਪ੍ਰਤੀ ਕੁਇੰਟਲ ਹੋ ਗਿਆ। ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਹੇਠ ਆਰਥਿਕ ਮਾਮਲਿਆਂ ਬਾਰੇ ਕੈਬਨਿਟ ਕਮੇਟੀ ਨੇ 2026 ਤੇ 27 ਦੇ ਮੰਡੀਕਰਨ ਸੀਜ਼ਨ ਲਈ ਹਾੜ੍ਹੀ ਦੀਆਂ 6 ਪ੍ਰਮੁੱਖ ਫਸਲਾਂ ਲਈ MSP ਦੇ ਵਿੱਚ ਵਾਧੇ ਨੂੰ ਉਹ ਮਨਜ਼ੂਰੀ ਦਿੱਤੀ ਗਈ ਸੀ। ਤੇ ਬਿਹਾਰ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੀ ਫਸਲਾਂ ਤੇ MSP 'ਚ 160 ਤੋਂ ਲੈ ਕੇ ਜਿਹੜਾ 600 ਰੁਪਏ ਪ੍ਰਤੀ ਕੁਇੰਟਲ ਤੱਕ ਦਾ ਵਾਧਾ ਉਹ ਕੀਤਾ ਗਿਆ। ਤੇ ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਇਹ ਦੱਸਿਆ ਸੀ ਕਿ ਕੈਬਨਿਟ ਨੇ ਖੇਤੀ ਲਾਗਤਾਂ ਅਤੇ ਕੀਮਤਾਂ ਬਾਰੇ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਆਧਾਰ ਤੇ MSP ਨੂੰ ਮਨਜ਼ੂਰੀ ਉਹ ਦਿੱਤੀ ਆ। ਅੱਗੇ ਮੰਤਰੀ ਨੇ ਇਹ ਵੀ ਕਿਹਾ ਸੀ ਕਿ ਹਾੜ੍ਹੀ ਦੇ ਸੀਜ਼ਨ ਦੇ ਵਿੱਚ ਕੁੱਲ ਖਰੀਦ 297 ਲੱਖ ਟਨ ਹੋਣ ਦਾ ਅਨੁਮਾਨ ਆ ਤੇ ਕਿਸਾਨਾਂ ਨੂੰ 83,263 ਕਰੋੜ ਰੁਪਏ ਦੀ ਰਕਮ ਅਦਾ ਕੀਤੀ ਜਾਵੇਗੀ। ਸਭ ਤੋਂ ਜ਼ਿਆਦਾ 600 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਸੈਫਲਾਵਰ ਕੁਸਮ ਲਈ ਐਲਾਨਿਆ ਗਿਆ ਸੀ। ਇਸ ਵਾਧੇ ਨਾਲ ਸੈਫਲਾਵਰ ਦਾ ਭਾਅ 6540 ਰੁਪਏ ਪ੍ਰਤੀ ਕੁਇੰਟਲ ਹੋ ਗਿਆ ਸੀ ਤੇ ਇਸੇ ਤਰ੍ਹਾਂ ਹੀ ਮਸਰ ਦੇ ਭਾਅ ਦੇ ਵਿੱਚ 300 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਕੀਤਾ ਗਿਆ। ਹੁਣ ਗੱਲ ਕਰਦੇ ਹਾਂ ਸਰੋਂ ਦੀ। ਸਰੋਂ ਦੀ ਘੱਟੋ ਘੱਟ ਸਮਰਥਨ ਕੀਮਤ 'ਚ 250 ਰੁਪਏ, ਚਨੇ ਲਈ 225 ਰੁਪਏ ਤੇ ਜੌਂ ਲਈ 170 ਰੁਪਏ ਪ੍ਰਤੀ ਕੁਇੰਟਲ ਦਾ ਉਹ ਵਾਧਾ ਕੀਤਾ ਗਿਆ ਸੀ। ਪਰ ਸਰਕਾਰ ਨੇ ਇਹ ਕਿਹਾ ਕਿ ਹਾੜ੍ਹੀ ਦੀਆਂ ਫਸਲਾਂ ਲਈ ਵਧਾਇਆ ਗਿਆ MSP ਕਿਸਾਨਾਂ ਲਈ ਲਾਹੇਵੰਦ ਕੀਮਤਾਂ ਯਕੀਨੀ ਬਣਾਉਣਾ ਤੇ ਫਸਲੀ ਵਿਭਿੰਨਤਾ ਨੂੰ ਉਤਸ਼ਾਹਿਤ ਕਰਨਾ ਹੈ। ਤੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਇਹ ਵੀ ਕਿਹਾ ਸੀ ਕਿ ਹਾੜ੍ਹੀ ਦੀਆਂ ਫਸਲਾਂ MSP ਵਿੱਚ ਵਾਧਾ ਤੇ ਦਾਲ ਮਿਸ਼ਨ ਦੀ ਸ਼ੁਰੂਆਤ ਨਾਲ ਦੇਸ਼ ਦੇ ਖੁਰਾਕ ਤੇ ਪੋਸ਼ਣ ਸੁਰੱਖਿਆ, ਕਿਸਾਨ ਭਲਾਈ ਤੇ ਖੇਤੀ ਉਤਪਾਦਨ ਦੇ ਲੰਮੇ ਸਮੇਂ ਲਈ ਹਾਂ ਪੱਖੀ ਅਸਰ ਹੋਵੇਗਾ। ਇਹ ਵਾਧਾ ਕੇਂਦਰੀ ਬਜਟ 2018 ਤੇ 19 ਦੇ ਉਸ ਐਲਾਨ ਮੁਤਾਬਕ ਆ, ਜਿਸ ਵਿੱਚ MSP ਨੂੰ ਆਲ ਇੰਡੀਆ ਦੇ ਔਸਤਨ ਉਤਪਾਦਨ ਲਾਗਤ ਦੇ ਘੱਟੋ ਘੱਟ 1.5 ਗੁਣਾ ਦੇ ਪੱਧਰ ਤੇ ਤੈਅ ਕਰਨ ਦੀ ਗੱਲ ਆਖੀ ਗਈ ਸੀ। ਸਰਕਾਰ ਨੇ 2025-26 ਦੇ ਲਈ ਫਸਲੀ ਸਾਲ ਜੁਲਾਈ ਜੂਨ ਲਈ 119 ਮਿਲੀਅਨ ਟਨ ਕਣਕ ਦੇ ਉਤਪਾਦਨ ਦਾ ਰਿਕਾਰਡ ਟੀਚਾ ਉਹ ਮਿੱਥਿਆ ਹੋਇਆ ਸੀ, ਜਦੋਂ ਕਿ 2024-25 ਲਈ ਅਸਲ ਉਤਪਾਦਨ 117.5 ਮਿਲੀਅਨ ਟਨ ਹੋਣ ਦਾ ਅਨੁਮਾਨ ਸੀ। ਕੇਂਦਰੀ ਕੈਬਨਿਟ ਨੇ ਦਾਲਾਂ ਦੇ ਉਤਪਾਦਨ ਵਿੱਚ ਸਵੈ ਨਿਰਭਰਤਾ ਹਾਸਲ ਕਰਨ ਦੇ ਉਦੇਸ਼ ਨਾਲ 6 ਸਾਲਾ ਕੇਂਦਰੀ ਯੋਜਨਾ ਨੂੰ ਮਨਜ਼ੂਰੀ ਵੀ ਦਿੱਤੀ ਹੈ, ਜਿਸ ਲਈ 11,440 ਕਰੋੜ ਰੁਪਏ ਰੱਖੇ ਗਏ ਨੇ। ਦਾਲਾਂ ਦੇ ਵਿੱਚ ਆਤਮ ਨਿਰਭਰਤਾ ਲਈ ਮਿਸ਼ਨ 2025-26 ਤੋਂ ਲੈ ਕੇ 2030-31 ਤੱਕ ਦੀਆਂ ਮਿਆਦ ਦਾ ਹੋਵੇਗਾ ਤੇ ਇਸ ਮਿਸ਼ਨ ਦਾ ਖਾਸ ਧਿਆਨ ਤੁਰ, ਉੜਦ ਤੇ ਮਸਰ ਦੇ ਉਤਪਾਦਨ ਨੂੰ ਵਧਾਉਣ ਤੇ ਹੋਵੇਗਾ। ਮਿਸ਼ਨ ਤਹਿਤ ਸਰਕਾਰ ਨੇ 2023-24 ਵਿੱਚ ਪ੍ਰਾਪਤ ਕੀਤੇ ਗਏ 242 ਲੱਖ ਟਨ ਦੇ ਉਤਪਾਦਨ ਨੂੰ ਵਧਾ ਕੇ 2030 ਤੇ 32 ਤੱਕ 350 ਲੱਖ ਟਨ ਕਰਨ ਦਾ ਟੀਚਾ ਉਹ ਮਿੱਥਿਆ ਗਿਆ। ਦਾਲਾਂ ਦੀ ਕਾਸ਼ਤ ਦੀ ਅਧੀਨ ਰਕਬਾ 242 ਲੱਖ ਹੈਕਟੇਅਰ ਤੋਂ ਵਧਾ ਕੇ 310 ਲੱਖ ਹੈਕਟੇਅਰ ਕੀਤਾ ਜਾਵੇਗਾ। ਤੇ ਕਿਸਾਨਾਂ ਲਈ ਬਿਹਤਰ ਕੀਮਤਾਂ ਯਕੀਨੀ ਬਣਾਉਣ ਦੇ ਲਈ ਕੇਂਦਰ ਸਰਕਾਰ ਨੇ 2026 ਤੇ 27 ਦੇ ਮਾਰਕੀਟਿੰਗ ਸੀਜ਼ਨ ਲਈ ਹਾੜੀ ਦੀਆਂ ਫਸਲਾਂ ਲਈ ਘੱਟੋ ਘੱਟ ਸਮਰਥਨ ਮੁੱਲ MSP ਵਧਾ ਦਿੱਤਾ ਹੈ ਤੇ ਕਣਕ ਲਈ MSP ਵਿੱਚ 160 ਰੁਪਏ ਪ੍ਰਤੀ ਕੁਇੰਟਲ ਦਾ ਉਹ ਵਾਧਾ ਕੀਤਾ ਗਿਆ ਤੇ ਕਣਕ ਲਈ ਨਵਾਂ ਸਮਰਥਨ ਮੁੱਲ ਹੁਣ 2585 ਰੁਪਏ ਪ੍ਰਤੀ ਕੁਇੰਟਲ ਆ। ਸਰਕਾਰ ਕਿਸਾਨਾਂ ਨੂੰ ਚਨੇ ਤੇ ਹੋਰ ਜਿਹੜੀਆਂ ਦਾਲਾਂ, ਤੇਲ ਬੀਜਾਂ ਵਰਗੀਆਂ ਫਸਲਾਂ ਦੀ ਕਾਸ਼ਤ ਕਰਨ ਲਈ ਉਤਸ਼ਾਹਿਤ ਕਰਨ ਦੀ ਵੀ ਕੋਸ਼ਿਸ਼ ਉਹ ਕਰ ਰਹੀ ਆ ਤੇ ਇਸ ਦੇ ਉਦੇਸ਼ ਲਈ ਚਨੇ, ਦਾਲਾਂ ਤੇ ਜੌਂ ਦੇ ਸਮਰਥਨ ਮੁੱਲ ਵਿੱਚ ਵਾਧਾ ਕੀਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ ਹੇਠ ਆਰਥਿਕ ਮਾਮਲਿਆਂ ਬਾਰੇ ਕੈਬਨਿਟ ਕਮੇਟੀ ਨੇ ਜਿਹੜਾ ਇਹ ਫੈਸਲਾ ਲਿਆ ਸੀ ਤੇ ਸਰਕਾਰ ਦਾ ਵੀ ਇਹ ਮੰਨਣਾ ਕਿ ਵਾਧਾ ਕਿਸਾਨਾਂ ਨੂੰ ਉਹਨਾਂ ਦੀ ਲਾਗਤ ਲਈ ਲਾਹੇਵੰਦ ਕੀਮਤ ਪ੍ਰਦਾਨ ਕਰੇਗਾ ਤੇ ਫਸਲੀ ਵਿਭਿੰਨਤਾ ਨੂੰ ਉਤਸ਼ਾਹਿਤ ਕਰੇਗਾ ਤੇ ਇਸ ਦੇ ਨਾਲ ਹੀ ਉੱਤਰੀ ਭਾਰਤ ਦੇ ਕਣਕ ਉਤਪਾਦਕ ਰਾਜਾਂ ਦੇ ਕਿਸਾਨਾਂ ਨੂੰ ਸਿੱਧਾ ਲਾਭ ਹੋਵੇਗਾ। ਤੇ ਕਣਕ ਜੌਂ ਇਸ ਵੇਲੇ ਜਿਹੜਾ 2425 ਰੁਪਏ ਵਿੱਚ ਉਹ ਵਿਕਦੀ ਆ ਤੇ ਹੁਣ 2585 ਰੁਪਏ ਵਿੱਚ ਖਰੀਦੀ ਜਾਵੇਗੀ।